ਇੰਨੀ ਦੇਰ ਤੋਂ, ਅੱਠ ਦਸ ਸਾਲ ਤੋਂ ਜਿਹੜੀ ਸੜਕ ਟੁੱਟੀ ਆ, ਅੱਜ ਤੱਕ ਇਹਨਾਂ ਨੇ ਕਿਸੇ ਨੇ ਗੌਰ ਨਹੀਂ ਕੀਤੀ।
ਵਾਰਡ ਨੰਬਰ ਬਹੱਤਰ ਢਪਈ ਦੇ ਵਿੱਚ ਟੁੱਟੀਆਂ ਸੜਕਾਂ ਤੇ ਬਰਸਾਤੀ ਪਾਣੀ ਦੀ ਨਿਕਾਸੀ ਤੋਂ ਲੋਕ ਹੋਏ ਪਰੇਸ਼ਾਨ। ਲੋਕਾਂ ਦੀ ਪਰੇਸ਼ਾਨੀ ਦਾ ਨਹੀਂ ਹੋਇਆ ਹੱਲ ਤੇ ਉਹਨਾਂ ਨੇ ਦਿੱਤਾ ਸਰਕਾਰ ਨੂੰ ਡਟ ਕੇ ਜਵਾਬ ਤੇ ਕੀਤਾ ਰੋਸ ਪ੍ਰਦਰਸ਼ਨ। ਦੱਸ ਦਈਏ ਕਿ ਇਲਾਕੇ ਦੇ ਲੋਕਾਂ ਨੇ ਕਿਹਾ ਕਿ ਪਿਛਲੇ ਦਸ ਸਾਲਾਂ ਤੋਂ ਢਪਈ ਰੋਡ ਦੀ ਸੜਕ ਅਜਿਹੀ ਟੁੱਟੀ ਪਈ ਹੋਈ ਹੈ, ਸੜਕ ਦੇ ਵਿੱਚ ਵੱਡੇ ਵੱਡੇ ਗੱਡੇ ਨੇ, ਜਿਸ ਕਾਰਨ ਅਕਸਰ ਇੱਥੋਂ ਗੁਜ਼ਰਨ ਵਾਲੇ ਈ ਰਿਕਸ਼ਾ ਤੇ ਟੂ ਵੀਲਰ ਜਿਹੜੇ ਵਾਹਨ ਨੇ ਉਹ ਡਿੱਗ ਜਾਂਦੇ ਨੇ, ਜਿਸ ਕਰਕੇ ਕਾਫੀ ਬੇਹੱਦ ਹਾਦਸੇ ਵਾਪਰਦੇ ਨੇ। ਉਹਨਾਂ ਕਿਹਾ ਕਿ ਸਾਢੇ ਤਿੰਨ ਸਾਲ ਪਹਿਲਾਂ ਸੱਤਾ ਦੇ ਵਿੱਚ ਆਈ ਆਪ ਸਰਕਾਰ ਦੇ ਵਿਧਾਇਕ ਤੇ ਕਾਂਗਰਸ ਸਰਕਾਰ ਨੇ ਅ, ਸਮੇਂ ਤੇ ਟੁੱਟੀ ਸੜਕ ਨੂੰ ਬਣਾਉਣ ਦਾ ਵਾਅਦਾ ਕੀਤਾ, ਪਰ ਅੱਜ ਤੱਕ ਜਿਹੜੀ ਜਿੱਤ ਹੈ ਉਹ ਦਰਜ ਨਹੀਂ ਹੋਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਵਾਰ ਵੀ ਉਹਨਾਂ ਨੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਦੌਰਾ ਨਹੀਂ ਕੀਤਾ। ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ, ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Prime Punjab seven. ਅੱਜ ਹਲਕਾ ਪੱਛਮੀ ਅਧੀਨ ਆਉਂਦੀ ਵਾਰਡ ਨੰਬਰ ਬਹੱਤਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਉਸ ਵਾਰਡ ਨੰਬਰ ਬਹੱਤਰ ਦੀਆਂ, ਜਿੱਥੇ ਸਰਕਾਰਾਂ ਆਉਣ ਤੇ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀ, ਲੇਕਿਨ ਅੱਜ ਦੇ ਹਾਲਾਤ ਦੀ ਗੱਲ ਕਰੀਏ ਤੇ ਤਸਵੀਰਾਂ ਰਾਹੀਂ ਤੁਸੀਂ ਆਪ ਦੇਖ ਸਕਦੇ ਕਿ ਉਸ ਵਾਰਡ ਨੰਬਰ ਬਹੱਤਰ ਦੀਆਂ ਕੀ ਹਾਲਾਤ ਨੇ। ਜਿਹੜਾ ਇਤਿਹਾਸਿਕ ਰੋਡ ਆ, ਬਾਬਾ ਬੋੜੀ ਸਾਹਿਬ ਨੂੰ ਜਿਹੜਾ ਰੋਡ ਜਾਂਦਾ, ਢਪਈ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ। ਤੇ ਅੱਜ ਲੋਕਾਂ ਵੱਲੋਂ ਜਿਹੜਾ ਹਲਕਾ ਵਿਧਾਇਕ ਅਤੇ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਰੱਜ ਕੇ ਪ੍ਰਦਰਸ਼ਨ ਕੀਤਾ ਗਿਆ। ਇੱਕ ਤਸਵੀਰ ਤੁਹਾਡੇ ਨਾਲ ਹੋਰ ਸਾਂਝੀ ਕਰਾਂਗੇ ਉਸੇ ਵਾਰਡ ਨੰਬਰ ਬਹੱਤਰ ਦੀਆਂ, ਜਿੱਥੇ ਕਿ ਈ ਰਿਕਸ਼ਾ ਚਾਲਕ ਜੋ ਆਪਣੇ ਕੰਮ ਲਈ ਰੋਜ਼ਮਰਰਾ ਜ਼ਿੰਦਗੀ ਲਈ ਜਿਹੜਾ ਉਸ ਰਸਤੇ ਤੋਂ ਲੰਘ ਰਿਹਾ ਸੀ, ਲੇਕਿਨ ਜਦੋਂ ਹੀ ਈ ਰਿਕਸ਼ਾ ਪਾਣੀ ਦੇ ਵਿੱਚ ਵੜਿਆ ਤਾਂ ਜਿਹੜਾ ਈ ਰਿਕਸ਼ਾ ਸੀ ਇੱਕਦਮ ਜਿਹੜਾ ਪਲਟ ਗਿਆ ਸੀ। ਗਨੀਮਤ ਇਹ ਰਹੀ ਕਿ ਈ ਰਿਕਸ਼ਾ ਚਾਲਕ ਦਾ ਜੋ ਕੋਈ ਵੀ ਨੁਕਸਾਨ ਨਹੀਂ ਹੋਇਆ, ਲੇਕਿਨ ਉਸ ਤੋਂ ਦੇ ਆਸ-ਪਾਸ ਦੇ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਈ ਰਿਕਸ਼ਾ ਜਿਹੜਾ ਸਿੱਧਾ ਕੀਤਾ ਸੀ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਵਾਰਡ ਨੰਬਰ ਬਹੱਤਰ ਦੀਆਂ। ਉੱਥੇ ਹੀ ਲੋਕਾਂ ਨੇ ਕਿਹਾ ਕਿ ਜਦੋਂ ਅਕਾਲੀ ਬੀਜੇਪੀ ਸਰਕਾਰ ਸੀ ਉਸ ਟਾਈਮ ਤੇ ਜਿਹੜੀ ਸੜਕ ਜਿਹੜੀ ਬਣੀ ਹੋਈ ਸੀ, ਲੇਕਿਨ ਉਸ ਤੋਂ ਬਾਅਦ ਜਦੋਂ ਕਾਂਗਰਸ ਸਰਕਾਰ ਆਈ ਤਾਂ ਉਹਨਾਂ ਵੱਲੋਂ ਵੀ ਕੋਈ ਇਸ ਤੇ ਜਿਹੜਾ ਵਿਕਾਸ ਨਹੀਂ ਕੀਤਾ। ਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਤੇ ਆਮ ਆਦਮੀ ਪਾਰਟੀ ਸਰਕਾਰ ਦੇ ਵਿਧਾਇਕਾਂ ਨੇ ਜਾਂ ਹਲਕਾ ਵਿਧਾਇਕ ਨੇ ਜਿਹੜਾ ਆਸ਼ਵਾਸਨ ਦਵਾਇਆ ਸੀ ਕਿ ਜਦੋਂ ਵੀ ਸਰਕਾਰ ਬਣੇਗੀ ਸਭ ਤੋਂ ਪਹਿਲਾਂ ਜਿਹੜੀ ਸੜਕ ਬਣਾਈ ਜਾਏਗੀ। ਦੇਖਣਾ ਹੋਏਗਾ ਕਿ ਖਬਰ ਲੱਗਣ ਤੋਂ ਬਾਅਦ ਜਿਹੜੇ ਹਲਕੇ ਦੇ ਵਿਧਾਇਕ ਨੇ ਜਿਹੜੀ ਸੜਕ ਟੁੱਟੀ ਹੈ ਜਾਂ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਕਦੋਂ ਉਹਦਾ ਹੱਲ ਕੀਤਾ ਜਾਂਦਾ ਹੈ। ਮੈਨੂੰ ਦਿਓ ਇਜਾਜ਼ਤ, ਤੁਸੀਂ ਰਹੇ ਹੋ Prime Punjab seven ਅੰਮ੍ਰਿਤਸਰ।
ਮੈਂ ਅਜੇ ਕੁਮਾਰ ਜੀ, ਰਾਸ਼ਟਰੀ ਵਾਲਮੀਕੀ ਧਰਮ ਸਭਾ ਰਾਵਾਦਾ ਦਾ ਜ਼ਿਲ੍ਹਾ ਪ੍ਰਧਾਨ ਜੀ। ਅੱਜ ਜੋ ਸਾਡੀ ਇਹ ਸਾਰੀ ਸੰਗਤ ਇਕੱਠੀ ਹੋਈ ਆ, ਇਹ ਜਿਹੜੀ ਗੁੰਗੀ ਤੇ ਬਹਿਰੀ ਸਰਕਾਰ ਆ ਉਹਨੂੰ ਹਲੂਣਾ ਦੇਣ ਵਾਸਤੇ ਇਕੱਠੀ ਹੋਈ ਆ, ਤਾਂ ਕਿ ਇੰਨੀ ਦੇਰ ਤੋਂ, ਅੱਠ ਦਸ ਸਾਲ ਤੋਂ ਜਿਹੜੀ ਸੜਕ ਟੁੱਟੀ ਆ, ਅੱਜ ਤੱਕ ਇਹਨਾਂ ਨੇ ਕਿਸੇ ਨੇ ਗੌਰ ਨਹੀਂ ਕੀਤੀ। ਰਾਹਾਂ ਦੇ ਵਿੱਚ ਆਉਂਦੇ ਜਾਂਦੇ ਕਈ ਲੋਕ ਡਿੱਗਦੇ ਆ, ਢੱਠਦੇ ਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਪਹਿਲਾਂ ਵੀ ਕਈ ਵਾਰ ਲੋਕਾਂ ਨੇ ਪ੍ਰਦਰਸ਼ਨ ਕੀਤੇ ਆ, ਇਹਨਾਂ ਨੂੰ ਕਿਹਾ ਵਾ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅਗਰ ਸਰਕਾਰ ਨੇ ਅੱਜ ਇਹਨਾਂ ਮਤਲਬ ਗੱਲਾਂ ਨੂੰ ਨਾ ਧਿਆਨ 'ਚ ਲਿਆਂਦਾ, ਨਾ ਸੜਕ ਬਣਾਈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਆ ਇਹ ਜ਼ਿਆਦਾ ਤੇਜ਼ ਹੋਏਗਾ ਔਰ ਧਰਨਾ ਵੀ ਇੱਥੇ ਲਗਾਇਆ ਜਾਏਗਾ ਜਿੰਨੀ ਦੇਰ ਤੱਕ।
ਹੋਏਗੀ।
ਕੁਲਦੀਪ ਸਿੰਘ ਹਰੀਪੁਰਾ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ। ਹਾਂਜੀ, ਅਸੀਂ ਪਿਛਲੀ ਸਰਕਾਰ ਦੇ ਟਾਈਮ 'ਤੇ ਵੀ ਅਤੇ ਐਰਕਾਂ ਦੀ ਸਰਕਾਰ ਦੇ ਟਾਈਮ 'ਤੇ ਵੀ, ਮੇਰਾ ਆਹ ਪੰਜ ਤੇ ਅੱਠ ਤੇਰ੍ਹਾਂ ਮਤਲਬ ਸਾਲ ਹੋ ਗਏ ਨੇ। ਇਹ ਜੇ ਐਮ ਐਲ ਏ ਸਾਡਾ ਸੀ, ਉਹ ਵੀ ਪਹਿਲਾਂ ਕਾਂਗਰਸ ਦਾ, ਸ਼ੁਰੂ ਤੋਂ ਕਾਂਗਰਸ ਦਾ ਰਿਹਾ ਤਕਰੀਬਨ। ਤੇ ਜੇ ਸਰਕਾਰ ਆਪਣਾ ਸੜਕ ਬਣੀ ਆ ਨਾ ਇੱਥੋਂ ਲੈ ਕੇ ਤੇ ਬੁੜੀ ਸਾਹਿਬ ਤੱਕ, ਇਹ ਬਣੀ ਆ ਨਵਜੋਤ ਸਿੰਘ ਸਿੱਧੂ ਅਕਾਲੀ ਭਾਜਪਾ ਸਰਕਾਰ ਦੇ ਟਾਈਮ ਦੇ ਵਿੱਚ। ਉਸ ਤੋਂ ਬਾਅਦ ਕਿਸੇ ਨੇ ਵੀ ਇੱਥੇ ਪੰਜ ਰੁਪਈਏ ਨਹੀਂ ਲਾਏ। ਜਿੱਥੇ ਤੁਸੀਂ ਵੇਖ ਲਓ, ਇੱਥੋਂ ਲੈ ਕੇ ਤੇ ਬੁੜੀ ਸਾਹਿਬ ਇਤਿਹਾਸਕ ਗੁਰਦੁਆਰਾ ਆ, ਉਹ ਉੱਥੋਂ ਤੱਕ ਜਾਂਦਿਆਂ ਮੇਰਾ ਖਿਆਲ ਆ ਵੀ ਜੇ ਘੱਟ ਵੀ ਹੋਏਗਾ ਤਾਂ ਦੋ ਸੌ ਤੋਂ ਉੱਪਰ ਟੋਇਆ ਹੈਗਾ, ਨਹੀਂ ਤਾਂ ਤੁਸੀਂ ਗਿਣ ਕੇ ਵੇਖ ਸਕਦੇ ਹੋ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਤਾਂ ਤੁਸੀਂ ਨਹੀਂ ਨਾ ਕੁਛ ਕਰ ਸਕਦੇ, ਇੱਥੋਂ ਦਾ ਐਮ ਐਲ ਏ ਆ ਜਾਵੇ ਅਤੇ ਕੌਂਸਲਰ ਜਿਹੜੇ ਦੋ ਤਿੰਨ ਨੇ ਉਹ ਆ ਜਾਣ ਇਹਨਾਂ ਦੇ, ਅਤੇ ਅਸੀਂ ਇੱਥੋਂ ਗਰਾਹੀ ਕਰਨੀ ਚਾਲੂ ਕਰ ਦਿੰਦੇ ਹਾਂ। ਤਾਂ ਅਸੀਂ ਗਰਾਹੀ ਕਰਕੇ ਤਾਂ ਆਪਣੇ ਕੋਲੋਂ ਬਣਵਾ ਲੈਂਦੇ ਹਾਂ। ਸਾਨੂੰ ਇਸ ਗੱਲ ਨਾਲ ਨਹੀਂ ਕੋਈ ਵੀ। ਲੋਕ ਜਿਹੜੇ ਇੱਥੋਂ ਲੰਘਦੇ ਨੇ, ਵਡਾਲੀ ਤੱਕ ਜਾਂਦੇ ਨੇ, ਛਾੜਾ ਸਾਹਿਬ ਤੱਕ ਜਾਂਦੇ ਨੇ, ਉਹ ਕਿੰਨੀ ਵਾਰਾਂ ਰਾਹ ਦੇ ਵਿੱਚ ਡਿੱਗਦੇ ਨੇ, ਕਿੰਨੀ ਵਾਰ ਲੋਕਾਂ ਦੇ ਟੋਏ ਆਪਣਾ ਲੱਤਾਂ ਟੁੱਟੀਆਂ ਜਾਂ ਕੀ ਨਾ ਚੂਲੇ ਟੁੱਟੇ ਨੇ, ਪਰ ਸਰਕਾਰ ਨੂੰ ਅੱਜ ਤੱਕ ਕੋਈ ਉਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ।
ਵੀਰ ਜੀ, ਮੇਰਾ ਨਾਮ ਧਰਮ ਸਿੰਘ ਹੈ, ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਮੀਤ ਪ੍ਰਧਾਨ ਹੈ ਜ਼ਿਲ੍ਹੇ ਤੋਂ। ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਕੇਸ਼ ਗਿੱਲ ਜੀ ਜਦੋਂ ਬਾਦਲ ਸਾਹਿਬ ਤੇ ਬੀਜੇਪੀ ਦੀ ਗੱਠਜੋੜ ਦੀ ਸਰਕਾਰ ਸੀ, ਉਦੋਂ ਦੀ ਇਹ ਸੜਕ ਬਣੀ ਹੈ। ਉਹ ਤੋਂ ਬਾਅਦ ਕਿਸੇ ਨੇ ਇਹਦੇ ਵੱਲ ਧਿਆਨ ਹੀ ਨਹੀਂ ਮਾਰਿਆ। ਪੰਜ ਸਾਲ ਕਾਂਗਰਸ ਪੂਰੇ ਕਰ ਗਈ ਏ, ਸਾਢੇ ਤਿੰਨ ਸਾਲ ਇਹਨਾਂ ਨੂੰ ਹੋ ਗਏ ਆ। ਸੜਕ ਦੀ ਹਾਲਤ ਇੰਨੀ ਕੁ ਖਸਤਾ ਵਾ ਵੀ ਮੀਂਹ ਪੈ ਜੇ ਤੇ ਢਪਈ ਦਾ ਲਿੰਕ ਹੀ ਟੁੱਟ ਜਾਂਦਾ ਵਾ ਬਾਕੀ ਸ਼ਹਿਰ ਨਾਲੋਂ, ਤੇ ਬੜਾ ਔਖਾ ਵਾ। ਲੋਕ ਵਿਚਾਰੇ ਡਿੱਗਦੇ ਆ, ਢਹਿੰਦੇ ਆ, ਘਰਾਂ 'ਚ ਪ੍ਰਾਹੁਣੇ ਨਹੀਂ ਆਉਂਦੇ, ਦਸ ਦਸ ਦਿਨ ਮੀਂਹ ਪੈ ਜੇ ਤੇ ਲੰਘਣਾ ਕਿੱਧਰੋਂ, ਤੇ ਉਹ ਬੜਾ ਔਖਾ। ਅਸੀਂ ਤੇ ਇਹੋ ਗੁਜ਼ਾਰਿਸ਼ ਇਹਨਾਂ ਨੂੰ ਕਰਾਂਗੇ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ। ਵੇਖੋ, ਇੱਥੋਂ ਸਭ ਤੋਂ ਜ਼ਿਆਦਾ ਲੀਡ ਨਾ ਪੰਜਾਬ 'ਚੋਂ ਜੇ ਇੱਕ ਅਮਨ ਅਰੋੜਾ ਜੀ, ਉਹ ਤੋਂ ਬਾਅਦ ਜੇ ਦੂਜੀ ਲੀਡ ਤੇ ਜਿੱਤਿਆ ਤੇ ਜਸਬੀਰ ਜਸਬੀਰ ਸਿੰਘ ਸੰਧੂ ਆਮ ਆਦਮੀ ਪਾਰਟੀ ਦਾ। ਤੇ ਕੰਮ ਵੇਖ ਲਓ ਤੁਸੀਂ, ਪੰਜਾਬ ਵਿੱਚ ਦੂਜੇ ਨੰਬਰ ਦੀ ਲੀਡ ਤੇ ਲੀਡਰ ਜਿੱਤਿਆ ਹੋਵੇ ਤੇ ਕੰਮ ਟਕੇ ਦਾ ਨਾ ਹੋਵੇ ਤੇ ਬਹੁਤ ਮਾੜੀ ਗੱਲ ਆ। ਅਸੀਂ ਤਾਂ ਇਹੋ ਬੇਨਤੀ ਕਰਾਂਗੇ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨੂੰ, ਐਮ ਐਲ ਏ ਸਾਹਿਬ ਨੂੰ ਵੀ ਇਹਦਾ ਛੇਤੀ ਤੋਂ ਜਲਦੀ ਇਹਨੂੰ ਧਿਆਨ 'ਚ ਲਿਆ ਕੇ ਸੜਕ ਬਣਾਈ ਜਾਵੇ, ਨਹੀਂ ਤੇ ਇਸ ਰੋਸ ਨੂੰ ਅਸੀਂ ਧਰਨੇ ਵਜੋਂ ਪੇਸ਼ ਕਰਾਂਗੇ।
ਮੇਰਾ ਨਾਮ ਵਿਕਰਮ ਸਿੰਘ ਜੀ, ਵਾਰਡ ਨੰਬਰ ਬਹੱਤਰ, ਹਲਕਾ ਪੱਛਮੀ।
ਹਾਂਜੀ ਬੇਟਾ,
ਐਮਐਲਏ ਡਾਕਟਰ ਸੰਧੂ ਜੇ, ਜਸਬੀਰ ਸੰਧੂ, ਔਰ ਸਾਡੇ ਕੌਂਸਲਰ ਬਣਿਆ ਜੀ ਡਾਕਟਰ ਅਵਤਾਰ।
ਬੇਟਾ ਮੈਂ ਅੱਧੇ ਘੰਟੇ ਤੱਕ ਗੱਲ ਕਰਦਾ। ਨਹੀਂ, ਮੈਂ ਬਾਹਰ।
ਇਹ ਪਿਛਲੇ ਸੱਤ ਅੱਠ ਸਾਲ ਤੋਂ ਇਹ ਸੜਕ ਦੀ ਬਹੁਤ ਸਮੱਸਿਆ ਆ ਰਹੀ ਆ। ਇੱਥੇ ਰੋਜ਼ ਹੀ ਆਟੋ ਪਲਟਦੇ, ਬੀਬੀਆਂ ਡਿੱਗਦੀਆਂ, ਕਈਆਂ ਦੇ ਚੂਲੇ ਟੁੱਟੇ, ਵਿਚਾਰੀਆਂ ਦਿਹਾੜੀ ਲਾਉਣ ਜਾਂਦੀਆਂ, ਉਹਨਾਂ ਦੇ ਮੰਜਿਆਂ ਤੇ ਪਈਆਂ। ਇਹ ਕੋਈ ਨਹੀਂ ਸੁਣਵਾਈ ਕਰ ਰਿਹਾ। ਪਿਛਲੀਆਂ ਸਰਕਾਰਾਂ ਵੀ ਨਹੀਂ ਕੀਤੀ, ਐਤਕਾਂ ਵੀ ਨਹੀਂ ਕੀਤੀ। ਇਹ ਬਹੁਤ ਬੁਰਾ ਹਾਲ ਹੈ ਜੀ। ਸਰਕਾਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਦਾ ਜਲਦ ਤੋਂ ਜਲਦ ਸੁਣਵਾਈ ਕੀਤੀ ਜਾਵੇ।